ਧੰਨ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਦੂਜੈ ਭਾਏ ਅਤਿ ਦੁਖ ਲੱਗਾ, ਮਰ ਜੰਮੈ ਆਵੈ ਜਾਏ। ਬਿਸਟਾ ਅੰਦਰ ਵਾਸ ਹੈ, ਫਿਰ ਫਿਰ ਜੋਨੀ ਪਾਏ। ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛਤਾਏ। ਮਹਲਾ ਤੀਜਾ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨਾ ਲਖਣਾ ਜਾਇ। ਪੂਰੈ ਗੁਰ ਬਿਖਾਲਿਆ, ਸ਼ਬਦੇ ਸੋਝੀ ਪਾਈ। ਪੁਰਖੈ ਸੇਵਹਿ ਸੇ ਪੁਰਖ ਹੋਵੈ, ਜਿਨੀ ਹਉਮੈ ਸ਼ਬਦ ਜਲਾਈ। ਤਿਸ ਕਾ ਸਰੀਕ ਕੋ ਨਹੀਂ, ਨਾ ਕੋ ਕੰਟਕ ਬੈਰਾਈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਇ। ਅਨਦਿਨ ਸੇਵਕ ਸੇਵਾ ਕਰੇ, ਹਰ ਸੱਚੇ ਕੇ ਗੁਣ ਗਾਈ। ਨਾਨਕ ਵੇਖ ਬਿਗਸਿਆ, ਹਰ ਸੱਚੇ ਕੀ ਵਡਿਆਈ। ਪੌੜੀ। ਜਿਨ ਕਾ ਹਰ ਨਾਮ ਵਸਿਆ ਸਦ ਹਿਰਦੈ, ਹਰ ਨਾਮੋ ਤਿਨ ਕੋ ਰਖਣ ਹਾਰਾ। ਹਰ ਨਾਮ ਪਿਤਾ, ਹਰ ਨਾਮੋ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਹਰ ਨਾਮ ਹਮਾਰੀ ਸੰਗਤ ਅਤਿ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰਾ। ਜਨ ਨਾਨਕ ਕੋ ਹਰ ਨਾਮ ਹਰ ਗੁਰ ਦੀਆ, ਹਰ ਹਲਤ ਪਲਤ ਸਦਾ ਕਰੇ ਨਿਸਤਾਰਾ। ਜਨ ਨਾਨਕ ਕੋ ਹਰ ਨਾਮ ਹਰ ਗੁਰ ਦੀਆ, ਹਰ ਹਲਤ ਪਲਤ ਸਦਾ ਕਰੇ ਨਿਸਤਾਰਾ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਵਡਹੰਸ ਕੀ ਵਾਰ ਦੇ ਵਿੱਚੋਂ ਚੌਥੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਵਾਰ 15ਵੀਂ ਪੌੜੀ ਦੇ ਨਾਲ ਦੋ ਸ਼ਲੋਕ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਹਨ। ਆਓ ਇਸ ਪਾਵਨ ਸ਼ਲੋਕ ਅਤੇ ਪੌੜੀ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਦਾ ਪਾਵਨ ਸ਼ਲੋਕ ਸਾਹਿਬ ਜੀ ਕਿਰਪਾ ਕਰ ਰਹੇ ਆ। ਸ਼ਲੋਕ ਮਹਲਾ ਤੀਜਾ। ਬਿਨੁ ਸਤਿਗੁਰ ਸੇਵੇ ਜਗਤੁ ਮੁਆ, ਬਿਰਥਾ ਜਨਮੁ ਗਵਾਇ। ਸਤਿਗੁਰ ਕੀ ਸੇਵਾ, ਭਾਵ ਜਿਹੜਾ ਸਤਿਗੁਰ ਦਾ ਦੱਸਿਆ ਹੋਇਆ ਰਸਤਾ ਹੈ, ਉਸ ਤੋਂ ਤੁਰਨ ਤੋਂ ਬਿਨਾਂ ਮਨੁੱਖ ਜਿਹੜਾ ਹੈ ਨਾ, ਆਪਣਾ ਜਨਮ ਵਿਅਰਥ ਗਵਾ ਕੇ ਸੰਸਾਰ ਦੇ ਵਿੱਚ, ਔਰ ਸੰਸਾਰ ਵੀ ਸਤਿਗੁਰੂ ਕਹਿੰਦੇ ਮੋਇਆ ਹੋਇਆ ਹੈ। ਬਿਨੁ ਸਤਿਗੁਰ ਸੇਵੇ ਜਗਤੁ ਮੁਆ। ਹੁਣ ਸਤਿਗੁਰ ਦਾ ਦੱਸਿਆ ਰਸਤਾ ਕਿਹੜਾ ਹੈ? ਉਹ ਹੈ ਪਰਮੇਸ਼ਰ ਦਾ ਨਾਮ ਜਪਣਾ, ਪਰਮੇਸ਼ਰ ਦੀ ਭਗਤੀ ਕਰਨੀ। ਸਤਿਗੁਰੂ ਪਰਮੇਸ਼ਰ ਦੀ ਸੇਵਾ ਕੀ ਹੈ? ਹੁਣ ਆਪਾਂ ਉਹਦੀ ਸੇਵਾ ਕੀ ਕਰ ਸਕਦੇ? ਜਿਹੜਾ ਪਰਮੇਸ਼ਰ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭ ਭਿੰਨ, ਉਹ ਤਾਂ ਸਾਡੀ ਸੇਵਾ ਕਰ ਰਿਹਾ ਨਾ, ਕਿੰਨੇ ਤਰੀਕਿਆਂ ਨਾਲ ਕਰ ਰਿਹਾ। ਬਾਣੀ ਵਿੱਚ ਸੇਵਾ ਦੇ ਦੋ ਅਰਥ ਹੈ। ਇੱਕ ਸੇਵਾ ਅਸੀਂ ਹੱਥਾਂ ਦੇ ਨਾਲ ਕਰਦੇ ਹਾਂ, ਸਰੀਰ ਨਾਲ ਕਰਦੇ ਹਾਂ। ਗੁਰੂ ਘਰ ਦੇ ਵਿੱਚ ਝਾੜੂ ਲਾਉਣਾ, ਪੋਚਾ ਲਾਉਣਾ, ਲੰਗਰ ਬਣਾਉਣਾ, ਲੰਗਰ ਵਰਤਾਉਣਾ, ਲੰਗਰ ਦੇ ਜੂਠੇ ਭਾਂਡੇ ਮਾਂਜਣੇ। ਇੱਕ ਬਾਣੀ ਦੇ ਵਿੱਚ ਸੇਵਾ ਆਖੀ ਹੈ ਕਿ ਸੇਵਾ ਭਗਤੀ। ਜਿਸ ਤਰ੍ਹਾਂ ਅਸੀਂ ਇੱਕ ਬਚਨ ਪੜ੍ਹਦੇ ਹਾਂ, ਕਰ ਸੇਵਾ ਪਾਰ ਬ੍ਰਹਮ ਗੁਰ ਭੁੱਖ ਰਹੇ ਨਾ ਕਾਈ। ਹੁਣ ਅਸੀਂ ਕੀ ਉਹਦੀ ਸੇਵਾ ਕਰ ਸਕਦੇ ਹਾਂ? ਭਾਵ ਸੇਵਾ ਭਗਤੀ ਜਿਹੜੀ ਸਤਿਗੁਰੂ ਨੇ ਸਾਨੂੰ ਜਾਚ ਦਿੱਤੀ ਹੈ, ਜੋ ਸਾਨੂੰ ਸਮਝ ਦਿੱਤੀ ਹੈ, ਉਹਨੂੰ ਛੱਡ ਕੇ ਮਨੁੱਖ ਜਿਹੜਾ ਹੈ ਪਰਮੇਸ਼ਰ ਅਕਾਲ ਪੁਰਖ ਦੇ ਮਾਰਗ ਤੋਂ ਦੂਰ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਸਤਿਗੁਰੂ ਕਹਿੰਦੇ ਜਦੋਂ ਆਪਾਂ ਦੇਖਦੇ ਹਾਂ ਤੇ ਪੂਰਾ ਸੰਸਾਰ ਹੀ ਮੋਇਆ ਹੈ। ਮੋਇਆ ਇਸ ਕਰਕੇ ਹੈ ਕਿਉਂਕਿ ਪਰਮੇਸ਼ਰ ਦੇ ਨਾਮ ਤੋਂ ਟੁੱਟਿਆ ਹੋਇਆ ਹੈ। ਜਿਹੜਾ ਟੁੱਟ ਜਾਂਦਾ ਉਹਦੀ ਆਤਮਿਕ ਮੌਤ ਹੋ ਜਾਂਦੀ ਹੈ। ਆਖਾਂ ਜੀਵਾਂ ਵਿਸਰੇ ਮਰ ਜਾਓ। ਸਾਹਿਬ ਕਹਿੰਦੇ ਵਿਅਰਥ ਜਨਮ ਗਵਾ ਰਿਹਾ। ਬਿਨੁ ਸਤਿਗੁਰ ਸੇਵੇ ਜਗਤੁ ਮੁਆ, ਬਿਰਥਾ ਜਨਮ ਗਵਾਏ। ਦੂਜੈ ਭਾਏ, ਦੂਜਾ ਭਾਵ ਰੱਬ ਨੂੰ ਛੱਡ ਕੇ ਕੁਛ ਵੀ ਹੈ। ਹੁਣ ਆਪਾਂ ਕਹਿੰਦੇ ਨਾ ਮਾਇਆ, ਮਾਇਆ ਕੀ ਹੈ? ਇੱਕ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਸਪਸ਼ਟ ਕਰ ਦਿੱਤੇ, ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਦੂਜਾ ਭਾਏ, ਦੂਸਰੇ ਨਾਲ ਜਦੋਂ ਪਿਆਰ ਪੈ ਜਾਂਦਾ ਰੱਬ ਨੂੰ ਛੱਡ ਕੇ ਕੋਈ ਵੀ ਚੀਜ਼ ਹੋਵੇ, ਦੂਜਾ ਭਾਏ ਅਤ ਦੁੱਖ ਲੱਗਾ, ਫਿਰ ਉਹਦੇ ਵਿੱਚੋਂ ਦੁੱਖ ਮਿਲਦਾ। ਜਿੱਦਾਂ ਮਨੁੱਖ ਨਿਰੰਕਾਰ ਨੂੰ ਛੱਡ ਕੇ ਸੰਸਾਰ ਦੇ ਨਾਲ ਮੋਹ ਪਾਉਂਦਾ, ਪਿਆਰ ਪਾਉਂਦਾ, ਜਦੋਂ ਸੰਸਾਰ ਤੋਂ ਦੁੱਖ ਮਿਲਦਾ ਹੈ ਬੜਾ ਦੁਖੀ ਹੁੰਦਾ। ਧੀਆਂ ਪੁੱਤਰਾਂ ਨਾਲ ਮੋਹ ਕਰਦਾ, ਉਹ ਕਰਨਾ ਵੀ ਚਾਹੀਦਾ, ਪਿਆਰ ਕਰਨਾ ਚਾਹੀਦਾ, ਪਰ ਇਹ ਨਹੀਂ ਕਿ ਰੱਬ ਨੂੰ ਭੁੱਲ ਜਾਣਾ ਚਾਹੀਦਾ। ਰੱਬ ਨੂੰ ਭੁੱਲ ਗਿਆ ਫਿਰ ਦੁਖੀ ਹੁੰਦਾ। ਜਿਹਨਾਂ ਨਾਲ ਪਿਆਰ ਕਰਦਾ ਸੀ, ਜਿਹੜਾ ਚੀਜ਼ਾਂ ਨਾਲ ਪਿਆਰ ਕਰਦਾ, ਜਿਹਨਾਂ ਪਦਾਰਥਾਂ ਨਾਲ ਪਿਆਰ ਕਰਦਾ, ਰੱਬ ਨੂੰ ਛੱਡ ਦਿੰਦਾ, ਉਹਦੇ ਵਿੱਚ ਸਤਿਗੁਰ ਕਹਿੰਦੇ ਬਹੁਤ ਭਾਰੀ ਇਹਨੂੰ ਦੁੱਖ ਲੱਗਦਾ, ਅਤ ਦੁੱਖ ਲੱਗਦਾ। ਦੂਜਾ ਭਾਏ ਅਤ ਦੁੱਖ ਲੱਗਾ, ਕੀ ਹੁੰਦਾ? ਕਹਿੰਦੇ ਮਰ ਜੰਮੈ ਆਵੈ ਜਾਏ, ਇਸੇ ਵਿੱਚ ਹੀ ਮਰਦਾ, ਫਿਰ ਜੰਮਦਾ ਆਉਂਦਾ, ਸੰਸਾਰ ਵਿੱਚ ਚਲਾ ਜਾਂਦਾ ਤੇ ਫਿਰ ਉਹਨੂੰ ਕੋਈ ਟਿਕਾਣਾ ਥੋੜ੍ਹੇ ਮਿਲਦਾ। ਬਿਸਟਾ ਅੰਦਰ ਵਾਸ ਹੈ ਫਿਰ ਫਿਰ ਜੋਨੀ ਪਾਏ। ਉਹਦਾ ਨਾ ਵਿਕਾਰਾਂ ਦੀ ਗੰਧ ਵਿੱਚ ਵਾਸ ਰਹਿੰਦਾ। ਵਿਕਾਰ ਗੰਦਗੀ ਤਾਂ ਹੈ ਨਾ, ਵਿਕਾਰ ਜਿਹੜੇ ਆ ਉਹ ਗੰਦਗੀ ਜੀਵਨ ਵਿੱਚ ਪੈਦਾ ਕਰਦੇ ਆ। ਉਹਦਾ ਵਿਕਾਰਾਂ ਦੇ ਵਿੱਚ ਹੀ ਹੁਣ ਮਨੁੱਖ ਨਸ਼ਿਆਂ ਦੇ ਵਿੱਚ ਪਿਆ ਹੋਵੇ, ਬੁਰੇ ਭੈੜੇ ਕੰਮਾਂ ਦੇ ਵਿੱਚ ਪਿਆ ਹੋਵੇ ਤਾਂ ਉਹ ਨਰਕ ਹੀ ਹੈ ਨਾ, ਗੰਦਗੀ ਹੈ, ਹੋਰ ਕੀ ਹੈ। ਬਿਸਟਾ ਅੰਦਰ ਵਾਸ ਹੈ ਫਿਰ ਫਿਰ ਜੋਨੀ ਪਾਏ। ਪਤਾ ਨਹੀਂ ਕਿੰਨੀਆਂ ਕੁ ਜੂਨੀਆਂ ਭੁਗਤਦਾ ਸਾਰੀ ਦਿਹਾੜੀ ਦੇ ਵਿੱਚ, ਕਦੇ ਕੁਛ ਬਣ ਜਾਂਦਾ, ਕਦੇ ਕੁਛ ਬਣ ਜਾਂਦਾ। ਇੱਦਾਂ ਇਹਦਾ ਜੀਵਨ ਬਤੀਤ ਹੋ ਰਿਹਾ। ਨਾਨਕ ਬਿਨ ਨਾਵੇ ਜਮ ਮਾਰਸੀ, ਅੰਤ ਗਿਆ ਪਛਤਾਏ। ਫਿਰ ਨਾ ਮਨੁੱਖ ਅਖੀਰਲੇ ਸਮੇਂ ਪਛਤਾਉਂਦਾ ਕਿ ਰੱਬ ਦੀ ਭਗਤੀ ਕਰ ਲੈਂਦਾ, ਨਾਮ ਜਪ ਲੈਂਦਾ। ਤੇ ਫਿਰ ਕਹਿੰਦੇ ਇਹੀ ਵਿਕਾਰ ਜਿਹੜੇ ਆ ਇਹਦੇ ਵਾਸਤੇ ਦੁਖਦਾਈ ਬਣ ਜਾਂਦੇ ਹੈ। ਤੇ ਨਾਮ ਤੋਂ ਬਿਨਾਂ ਸਤਿਗੁਰੂ ਦਾ ਤਰੀਕਾ ਸਮਝਾਉਣ ਦਾ, ਕਹਿੰਦੇ ਨਾਮ ਤੋਂ ਬਿਨਾਂ ਤੇ ਜੰਮ ਵੀ ਇਹਨੂੰ ਸਜ਼ਾ ਦੇਣਗੇ। ਭਾਵ ਇਹ ਵਿਕਾਰ ਹੀ ਇਹਦੇ ਜੰਮ ਬਣ ਜਾਂਦੇ ਆ। ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛਤਾਏ। ਮਹਲਾ ਤੀਜਾ। ਸਤਿਗੁਰੂ ਕਹਿੰਦੇ ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇਹ ਗੱਲ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦਾ ਨਿਚੋੜ ਹੈ। ਭਾਈ ਇੱਕ ਹੈ, ਪਰਮਾਤਮਾ ਇੱਕ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਸ ਜਗ ਮੈਂ ਪੁਰਖ ਏਕ ਹੈ, ਰੱਬ ਦੋ ਚਾਰ ਨਹੀਂ ਹੈਗੇ, ਇੱਕੋ ਹੀ ਹੈ। ਹੋਰ ਸਗਲੀ ਨਾਰ ਸਬਾਈ, ਇਹ ਸਾਰੀ ਸ੍ਰਿਸ਼ਟੀ ਦੇ ਜਿਹੜੇ ਜੀਵ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਜੀਵ ਇਸਤਰੀਆਂ ਹਾਂ, ਪਤੀ ਪਰਮੇਸ਼ਰ ਇੱਕ ਅਕਾਲ ਪੁਰਖ ਹੈ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨਾ ਲਖਣਾ ਜਾਈ। ਉਹ ਪ੍ਰਮਾਤਮਾ ਪਤੀ ਜਿਹੜਾ ਨਾ ਸਾਰੇ ਘਟਾਂ ਨੂੰ ਭੋਗਦਾ, ਸਾਰੇ ਹਿਰਦਿਆਂ ਦੇ ਵਿੱਚ, ਭਾਵ ਸਾਰੇ ਸਰੀਰਾਂ ਦੇ ਵਿੱਚ ਵਿਆਪਕ ਹੈ, ਪਰ ਨਿਰਲੇਪ ਵੀ ਹੈ, ਅਲਿਪਤ ਹੈ, ਅਲੱਖ ਨਾ ਲਖਿਆ ਜੀ। ਉਹ ਅਲੱਖ ਪ੍ਰਭੂ ਹੈ ਨਾ, ਉਹਦੀ ਸਮਝ ਨਹੀਂ ਪੈਂਦੀ, ਬਿਆਨ ਨਹੀਂ ਕਰ ਸਕਦੇ। ਪਰ ਕਿੱਦਾਂ ਉਹਦੀ ਸਮਝ ਆਉਂਦੀ ਹੈ? ਕਹਿੰਦੇ ਪੂਰੇ ਗੁਰ ਵੇਖਾਲਿਆ, ਸ਼ਬਦੈ ਸੋਝੀ ਪਾਈ। ਪਰ ਪੂਰੇ ਗੁਰੂ ਨੇ ਉਹ ਅਲੱਖ ਪ੍ਰਭੂ ਦੇ ਦਰਸ਼ਨ ਕਰਾ ਦਿੱਤੇ, ਭਾਵ ਉਹਦੇ ਗੁਣਾਂ ਨਾਲ ਸਾਨੂੰ ਜੋੜ ਦਿੱਤਾ, ਉਸ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਜੋੜ ਦਿੱਤਾ। ਕਿਸ ਤਰ੍ਹਾਂ? ਸ਼ਬਦ ਦੇ ਸੋਝੀ ਪਾਏ, ਸਤਿਗੁਰੂ ਦੇ ਸ਼ਬਦ ਦੁਆਰਾ ਸਾਨੂੰ ਸਮਝਾ ਦਿੱਤਾ, ਸਾਨੂੰ ਸੋਝੀ ਪੈ ਗਈ। ਪੂਰੇ ਗੁਰ ਵਿਖਾਲਿਆ, ਸ਼ਬਦੇ ਸੋਝੀ ਪਾਈ। ਕੀ ਸੋਝੀ ਆਈ ਸ਼ਬਦ ਪੜ੍ਹ ਕੇ? ਕਿ ਪੁਰਖੈ ਸੇਵੈ ਸੇ ਪੁਰਖ ਹੋਵੈ, ਜਿਨੀ ਹਉਮੈ ਸ਼ਬਦ ਜਲਾਈ। ਜਿਨ੍ਹਾਂ ਨੇ ਨਾ ਆਪਣੀ ਮੈਂ ਨੂੰ ਸ਼ਬਦ ਨਾਲ ਸਾੜ ਦਿੱਤਾ ਕਿ ਮੈਂ ਕੁਛ ਨਹੀਂ ਹਾਂ, ਇਹ ਸਤਿਗੁਰ ਤੁਧ ਬਿਨ ਦੂਜਾ ਨਾਹੀ ਕੋਈ। ਜਿੱਦਣ ਹਉਮੈ ਸੜ ਗਈ ਤੇ ਸਮਝ ਆ ਗਈ ਕਿ ਪ੍ਰਮਾਤਮਾ ਅਕਾਲ ਪੁਰਖ ਦੀ ਆਰਾਧਨਾ ਕਰਕੇ, ਪ੍ਰਮਾਤਮਾ ਦੀ ਸੇਵਾ ਭਗਤੀ ਕਰਕੇ ਉਹਦੇ ਵਿੱਚ ਲੀਨ ਹੋਣਾ ਹੈ। ਤੇ ਸਤਿਗੁਰ ਸਮਝਾ ਰਹੇ ਆ, ਪੁਰਖੈ ਸੇਵੈ ਸੇ ਪੁਰਖ ਹੋਵੈ। ਉਹ ਪ੍ਰਮਾਤਮਾ ਪ੍ਰਭੂ ਪੁਰਖ ਜਿਹੜਾ ਨਾ ਉਹਨੂੰ ਜਪਦੇ ਆ, ਉਸ ਪੁਰਖ ਦਾ ਰੂਪ ਹੋ ਜਾਂਦੇ ਆ। ਇਹ ਸਾਡੀ ਜ਼ਿੰਦਗੀ ਦਾ ਮਕਸਦ ਹੈ। ਗੁਰੂ ਸਾਹਿਬ ਕਹਿੰਦੇ ਪੁਰਖੈ ਸੇਵੈ ਸੇ ਪੁਰਖ ਹੋਵੈ, ਜਿਹਦੀ ਹਉਮੈ ਸ਼ਬਦ ਜਲਾਈ। ਕਿ ਸਤਿਗੁਰ ਮਹਾਰਾਜ ਕੋਈ ਉਹਦਾ ਸ਼ਰੀਕ ਵੀ ਹੈ?
ਕਹਿੰਦੇ ਨਹੀਂ। ਤਿਸ ਕਾ ਸ਼ਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਕੰਟਕ ਕਹਿੰਦੇ ਕੰਡਾ, ਜਾਂ ਹਿੰਦੀ 'ਚ ਆਪਾਂ ਕਾਂਟਾ ਕਹਿ ਦਿੰਦੇ ਹਾਂ। ਤਿਸ ਕਾ ਸ਼ਰੀਕ ਕੋ ਨਹੀਂ, ਉਹ ਅਲੱਖ ਪ੍ਰਮਾਤਮਾ ਨਾ, ਉਹਦਾ ਕੋਈ ਸ਼ਰੀਕ ਨਹੀਂ, ਨਾ ਕੋਈ ਉਹਨੂੰ ਦੁਖੀ ਕਰਨ ਵਾਲਾ, ਨਾ ਉਸਦਾ ਕੋਈ ਬੈਰੀ ਹੈ। ਨਾ ਕੋ ਕੰਟਕ ਬੈਰਾਈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ। ਉਸ ਪ੍ਰਮਾਤਮਾ ਦਾ ਜਿਹੜਾ ਰਾਜ ਹੈ ਨਾ, ਅਟਲ ਹੈ। ਆ ਦੁਨੀਆ ਦੇ ਵਿੱਚ ਰਾਜੇ ਆਉਂਦੇ ਆ, ਚਲੇ ਜਾਂਦੇ ਆ, ਬੜਾ ਕੁਛ ਕਰਦੇ ਆ ਔਰ ਆਪਣੇ ਆਪ ਨੂੰ ਰੱਬ ਸਮਝਦੇ ਆ, ਪਰ ਅਕਾਲ ਪੁਰਖ ਦਾ ਰਾਜ ਜਿਹੜਾ ਹੈ ਨਾ, ਉਹ ਨਿਹਚਲ ਹੈ, ਅਟਲ ਹੈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੇ ਨਾ ਜਾਈ। ਨਾ ਉਹ ਜੰਮਦਾ ਤੇ ਨਾ ਮਰਦਾ ਪਰਮੇਸ਼ਰ। ਤੇ ਰੱਬ ਕੀ ਹੋਇਆ ਜਿਹਨੂੰ ਸਥਾਪਨ ਕਰ ਲਿਆ, ਪਰ ਸਮਾਂ ਆਏਗਾ ਪੱਥਰ ਵੀ ਇੱਕ ਦਿਨ ਰੇਤ ਬਣ ਜਾਂਦਾ। ਸਤਿਗੁਰੂ ਕਹਿੰਦੇ ਉਸ ਰੱਬ ਨਾਲ ਜੁੜੋ, ਨਾ ਉਹ ਮਰੈ ਨਾ ਹੋਵੈ ਸੋਗ, ਦਿੰਦਾ ਰਹੇ ਨਾ ਚੂਕੈ ਭੋਗ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੇ ਨਾ ਜਾਈ। ਅਣਦਿਨ ਸੇਵਕ ਸੇਵਾ ਕਰੇ, ਹਰ ਸੱਚੇ ਕੇ ਗੁਣ ਗਾਈ। ਅਣਦਿਨ ਹਰ ਵੇਲੇ, ਡੇ ਨਾਈਟ, ਅਣਦਿਨ ਸੇਵਕ ਸੇਵਾ ਕਰੇ। ਉਹ ਸੇਵਕ ਉਹ ਸੱਚੇ ਹਰੀ ਦੀ ਸਿਫਤ ਸਲਾਹ ਕਰਦਾ ਅਤੇ ਹਰੀ ਦੇ ਗੁਣ ਗਾਇਨ ਕਰਦਾ। ਨਾਨਕ ਵੇਖ ਵਿਗਸਿਆ ਹਰ ਸੱਚੇ ਕੀ ਵਡਿਆਈ। ਵਿਗਾਸ ਖੁਸ਼ੀ ਹੁੰਦੀ ਹੈ, ਖੇੜਾ ਹੁੰਦਾ ਹੈ ਕਦੋਂ? ਸੱਚੇ ਦੀ ਵਡਿਆਈ ਵੇਖ ਕੇ, ਜਦੋਂ ਅਸੀਂ ਗੁਰੂ ਦੇ ਸ਼ਬਦ ਰਾਹੀਂ ਉਹਦੀ ਵਡਿਆਈ ਨੂੰ ਦੇਖਦੇ ਹਾਂ। ਅੱਗੇ ਜਿਹੜੀ ਪੌੜੀ ਇਹਦੇ ਉਚਾਰਨ ਕਰਤਾ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਕਿਉਂਕਿ ਉਹਨਾਂ ਦੀ ਵਾਰ ਹੈ ਵਡਹੰਸ ਕੀ ਵਾਰ ਦੀ, ਇਹ 15ਵੀਂ ਪੌੜੀ ਹੈ। ਉਹਦੇ ਨਾਲ ਦੋ ਸ਼ਲੋਕ ਗੁਰੂ ਅਮਰਦਾਸ ਜੀ ਦੇ ਆਪ ਜੀ ਨੇ ਸਰਵਣ ਕੀਤੇ ਆ। ਸਾਹਿਬ ਜੀ ਪੌੜੀ ਦੇ ਵਿੱਚ ਬਖਸ਼ਿਸ਼ ਕਰਦੇ ਆ ਗੁਰੂ ਰਾਮਦਾਸ ਜੀ, ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ। ਜਿਨ੍ਹਾਂ ਦੇ ਹਿਰਦੇ ਵਿੱਚ ਨਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਵਸ ਜਾਂਦਾ ਹੈ, ਭਾਵ ਹਰ ਵੇਲੇ ਉਹਨੂੰ ਜਪਦੇ ਆ, ਤੇ ਉਹਨਾਂ ਨੂੰ ਇਹ ਸਮਝ ਆ ਜਾਂਦੀ। ਕਿਹੜੀ ਸਮਝ ਆਉਂਦੀ ਹੈ? ਹਰ ਨਾਮੋ ਤਿਨ ਕੋ ਰਖਣ ਹਾਰਾ। ਇਹ ਸਮਝ ਆ ਗਈ ਕਿ ਬਚਾਉਣ ਵਾਲਾ ਵੀ ਹਰੀ ਦਾ ਨਾਮ ਹੈ, ਕਿਉਂਕਿ ਮੇਰੇ ਨਾਲ ਹੈ। ਇਹ ਜਿੱਦਣ ਭਰੋਸਾ ਬਣ ਗਿਆ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਹਰ ਨਾਮੋ ਤਿਨ ਕੋ ਰਖਣ ਹਾਰਾ। ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਿਆ ਨਾ, ਉਹਨਾਂ ਨੂੰ ਹੋਰ ਕਿਸੇ ਦੀ ਪਰਵਾਹ ਕੋਈ ਨਹੀਂ। ਉਹਨਾਂ ਨੂੰ ਸਮਝ ਆ ਗਈ, ਹਰ ਨਾਮ ਪਿਤਾ ਹਰ ਨਾਮੋ ਮਾਤਾ। ਇੰਨਾ ਭਰੋਸਾ, ਇੰਨਾ ਵਿਸ਼ਵਾਸ, ਇੰਨਾ ਯਕੀਨ ਬਣ ਜਾਂਦਾ ਕਿ ਹਰੀ ਦਾ ਨਾਮ ਹੀ ਸਾਡੀ ਮਾਤਾ ਹੈ, ਸਾਡਾ ਪਿਤਾ ਹੈ। ਹਰ ਨਾਮ ਸਖਾਈ, ਮੇਰਾ ਸਖਾ ਮਿੱਤਰ ਹਮਾਰਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਵੇ ਨਾਲ ਗੱਲਾਂ, ਹਰ ਨਾਵੇ ਨਾਲ ਮਸਲਤ, ਸਲਾਹ ਮਸ਼ਵਰਾ ਕਰਨਾ ਹੋਵੇ ਨਾ, ਕਹਿੰਦੇ ਪਰਮੇਸ਼ਰ ਦਾ ਨਾਮ ਹੈ। ਕਿੱਦਾਂ ਸਾਨੂੰ ਫਿਰ ਗੱਲਾਂ ਆਉਂਦੀਆਂ, ਕਿੱਡੀ ਸੂਝ ਦਿੰਦਾ ਹੈ। ਜਿਹੜੀ ਗੱਲ ਯਾਦ ਨਹੀਂ ਆਉਂਦੀ ਉਹ ਵੀ ਆ ਜਾਂਦੀ। ਕੌਣ ਕਰਾ ਰਿਹਾ? ਪਰਮੇਸ਼ਰ ਦਾ ਨਾਮ। ਉਹਦੇ ਨਾਲ ਗੱਲਾਂ ਕਰਦੇ ਹਾਂ। ਗੱਲਾਂ ਕਿੱਦਾਂ ਫਿਰ? ਗੁਰਮਤਿ ਦੇ ਹਿਸਾਬ ਨਾਲ, ਗੁਰੂ ਦੀ ਮੱਤ ਨਾਲ। ਹਰ ਨਾਵੇ ਨਾਲ ਗੱਲਾਂ, ਸਾਡੀਆਂ ਗੱਲਾਂ, ਸਾਡੀ ਸਲਾਹ। ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਹਰ ਨਾਵੇ ਨਾਲ ਗੱਲਾਂ, ਹਰ ਨਾਵੇ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ, ਸਾਰ ਕਰਦਾ ਹੈ, ਸਾਡੀ ਸਾਰ ਲੈਂਦਾ ਹੈ, ਸਾਡੀ ਸਹਾਇਤਾ ਕਰਦਾ ਹੈ। ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਪਰਮੇਸ਼ਰ ਦਾ ਨਾਮ ਹੀ ਸਾਡੀ ਪਿਆਰੀ ਸੰਗਤ ਹੈ। ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਿਵਾਰ। ਨਾਮ ਹੀ ਸਾਡੀ ਕੁੱਲ ਹੈ, ਨਾਮ ਹੀ ਸਾਡਾ ਪਰਿਵਾਰ ਹੈ। ਆਖਰ ਵਿੱਚ ਗੁਰੂ ਸਾਹਿਬ ਕਹਿੰਦੇ, ਜਨ ਨਾਨਕ ਕੋ ਹਰ ਨਾਮ ਹਰ ਗੁਰ ਦੀਆ। ਗੁਰੂ ਨੇ ਦੇਣਾ। ਗੁਰੂ ਦੇ ਕੋਲੇ ਮੰਗਦੇ ਹਾਂ ਆਪਾਂ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਜਪਾਉਣਾ ਵੀ ਉਹਨੇ ਹੈ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾ। ਜਨ ਨਾਨਕ ਕੋ ਹਰ ਨਾਮ ਹਰ ਗੁਰ ਦੀਆ। ਗੁਰੂ ਨੇ ਪਰਮੇਸ਼ਰ ਦਾ ਨਾਮ ਦਿੱਤਾ। ਪਰਮੇਸ਼ਰ ਦਾ ਨਾਮ ਕੀ ਕਰਦਾ? ਹਰ ਹਰ ਹਲਤ ਪਲਤ ਸਦਾ ਕਰੇ ਨਿਸਤਾਰਾ। ਉਸ ਪਰਮੇਸ਼ਰ ਦਾ ਨਾਮ, ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ, ਇਸ ਲੋਕ ਪਰਲੋਕ ਵਿੱਚ, ਭਾਵ ਸਾਡੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਪਾਰ ਉਤਾਰਾ ਕਰਦਾ ਹੈ। ਨਹੀਂ ਤਾਂ ਗੁਰੂ ਸਾਹਿਬ ਕਹਿੰਦੇ, ਭਾਈ ਬਿਨ ਸਤਿਗੁਰ ਸੇਵੇ ਜਗਤ ਮੁਆ ਬਿਰਥਾ ਜਨਮ ਗਵਾਏ। ਇਸ ਸੰਸਾਰ ਦੇ ਵਿੱਚ ਆਏ ਆ, ਪਰਮੇਸ਼ਰ ਦੇ ਨਾਮ ਨਾਲ ਸਾਂਝ ਪਾਈਏ, ਪਰਮੇਸ਼ਰ ਦੇ ਨਾਮ ਨੂੰ ਜਪੀਏ। ਬਥੇਰਾ ਕੁਝ ਮੰਗਦੇ ਆ, ਪਰ ਉਹ ਸਾਡੇ ਵਾਸਤੇ ਦੁਖਦਾਈ ਹੋ ਜਾਂਦਾ ਹੈ। ਅਤ ਦੁੱਖ ਲੱਗਾ, ਦੁੱਖ ਲੱਗਦਾ ਹੈ, ਕਿਉਂਕਿ ਅਸੀਂ ਉਹ ਮੰਗਦੇ ਆ ਜੋ ਸਾਨੂੰ ਸੁੱਖ ਨਹੀਂ ਦੇ ਸਕਦਾ। ਸਾਹਿਬ ਕਹਿੰਦੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਉਹ ਦੁੱਖ, ਹੁਣ ਬੰਦਾ ਪੁੱਤਰ ਚਾਹੀਦਾ, ਅਰਦਾਸਾਂ ਕਰਦਾ, ਕਿਉਂਕਿ ਮੰਗਣਾ ਵੀ ਤਾਂ ਸਤਿਗੁਰ ਦੇ ਕੋਲੋਂ ਹੈ ਨਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇ।
ਮੰਗ ਤਾਂ ਲਿਆ, ਪਰ ਇਹ ਨਹੀਂ ਆਖਿਆ ਕਿ ਸਤਿਗੁਰ ਮਹਾਰਾਜ ਕਿਰਪਾ ਕਰੇ, ਬਖਸ਼ਿਸ਼ ਕਰੀ, ਪੁੱਤਰ ਹੋਵੇ, ਗੁਰਸਿੱਖ ਹੋਵੇ, ਨਾਮ ਨਾਲ ਜੁੜ ਜਾਏ, ਬਾਣੀ ਨਾਲ ਜੁੜੇ, ਗੁਰਮਤਿ ਦਾ ਧਾਰਨੀ ਹੋਵੇ। ਮੰਗ ਲਿਆ, ਵੱਡਾ ਹੋ ਗਿਆ, ਕੁਰਾਹੇ ਪੈ ਗਿਆ, ਦੁੱਖ ਦਿੰਦਾ। ਉਹੀ ਮਾਂ ਜਿਹੜੀ ਮੰਗਦੀ ਸੀ ਮੇਰਾ ਪੁੱਤਰ, ਮੇਰੇ ਪੁੱਤਰ ਤੋਂ ਵਧੀਆ ਕੋਈ ਹੈ ਹੀ ਨਹੀਂ, ਬੜਾ ਸੋਹਣਾ ਹੈ, ਪਰ ਉਹੀ ਕਹਿੰਦੀ ਹੈ ਕਿ ਜੰਮਦਾ ਕਿਉਂ ਨਹੀਂ ਮਰ ਕੇ, ਕਿਉਂਕਿ ਦੁੱਖ ਦਿੱਤਾ। ਨਾਮ ਤੋਂ ਬਿਨਾਂ ਦੁੱਖ ਹੈ। ਸਤਿਗੁਰੂ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਜੇ ਉਹਨੂੰ ਛੱਡ ਕੇ ਕੁਝ ਮੰਗਦੇ ਆ ਨਾ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੇ, ਉਹਨੂੰ ਮੰਗ ਲੈਣਾ ਸਾਰਾ ਕੁਝ ਆ ਜਾਏਗਾ। ਜੇ ਹੁਣ ਕੋਈ ਰਾਜਾ ਹੋਵੇ ਨਾ, ਬਾਦਸ਼ਾਹ ਹੋਵੇ, ਤਾਂ ਆਪਾਂ ਚੀਜ਼ਾਂ ਮੰਗੀ ਜਾਈਏ, ਉਹ ਚੀਜ਼ਾਂ ਭੇਜ ਦੇਗਾ। ਪਰ ਜੇ ਬਾਦਸ਼ਾਹ ਨੂੰ ਮੰਗ ਲਓ, ਸਾਰਾ ਕੁਝ ਆਪਣੇ ਆਪ ਆ ਜਾਣਾ। ਜੇ ਰੱਬ ਨੂੰ ਆਪਣੇ ਹਿਰਦੇ ਵਿੱਚ ਵਸਾਇਆ, ਉਹਦੇ ਨਾਮ ਨੂੰ ਵਸਾਇਆ, ਤੇ ਸਭ ਕੁਝ ਪ੍ਰਾਪਤੀ ਹੋਏਗੀ। ਸਾਹਿਬ ਜੀ ਕਿਰਪਾ ਕਰਦੇ ਆ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਮਨ ਭੁੱਖਾ ਹੈ ਤੇ ਉਹ ਰੱਜੇਗਾ ਪਰਮੇਸ਼ਰ ਦੇ ਨਾਮ ਨਾਲ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।